ਜਿਹੜਾ ਫੁੱਲ ਵੇਖਣ ਨੂੰ ਕਿੰਨਾ ਵਧੀਆ ਲੱਗ ਰਿਹਾ, ਪਰ ਇਹ ਸਦਾ ਬਹਾਰ ਦਾ ਫੁੱਲ ਆ। ਹਰ ਮੌਸਮ 'ਚ, ਹਰ ਰੁੱਤ ਦੇ ਵਿੱਚ ਤੁਹਾਨੂੰ ਮਿਲੂਗਾ।
ਠੀਕ ਹੈ।
ਤੇ ਇੱਦਾਂ ਹੀ ਖਿੜਿਆ ਹੀ ਮਿਲੂਗਾ। ਤੇ ਇਹ ਸ਼ੂਗਰ ਵਾਸਤੇ ਬਹੁਤ ਰਾਮਬਾਣ ਨੁਸਖਾ ਅੱਜ ਦਰਸ਼ਕਾਂ ਨੂੰ ਦੇਵਾਂਗੇ। ਬਾਡੀ ਦੇ ਵਿੱਚ ਸ਼ੂਗਰ ਵਧੀ ਹੋਈ ਉਹਨੂੰ ਬੈਲੈਂਸ ਕਰਦਾ ਹੈਗਾ, ਸਕਿਨ ਪ੍ਰੋਬਲਮ ਨੂੰ ਵੀ ਫਰੂਕੀ ਸਾਹਿਬ ਇਹ ਠੀਕ ਕਰਦਾ ਹੈਗਾ। ਸਭ ਤੋਂ ਦੁਨੀਆ ਦਾ ਪਾਵਰਫੁੱਲ ਜਿਹੜਾ ਹੈਗਾ ਬਲੱਡ ਪਿਊਰੀਫਾਇਰ ਵੀ ਹੈ। ਸਿੰਪਟਮ ਦੇ ਅਕੋਰਡਿੰਗ ਦੇਖਦੇ ਵੀ ਵੀ ਪੇਸ਼ੈਂਟ ਨੂੰ ਕੀ ਪ੍ਰੋਬਲਮ, ਕੋਈ ਅਸੀਂ ਰਿਪੋਰਟ ਜਾਂ ਕਿਸੇ ਤਰ੍ਹਾਂ ਦਾ ਕੋਈ ਟੈਸਟ ਅਸੀਂ ਨਹੀਂ ਕਰਵਾਉਂਦੇ। ਸ਼ੂਗਰ ਦੀਆਂ ਜਿਹੜੀਆਂ ਅਲਾਮਤਾਂ ਹੈਗੀਆਂ ਦਰਸ਼ਕਾਂ ਨੂੰ ਆਪਾਂ ਦੱਸ ਦਿੰਨੇ ਆ। ਮਰੀਜ਼ ਨੂੰ ਭੁੱਖ ਜ਼ਿਆਦਾ ਲੱਗਦੀ, ਵਾਰ-ਵਾਰ ਭੁੱਖ ਲੱਗਦੀ। ਹੁਣ ਪੇਸ਼ੈਂਟ ਨੂੰ ਜਦੋਂ ਪਿਸ਼ਾਬ ਵਾਰ-ਵਾਰ ਆਈ ਜਾਂਦਾ, ਦਿਨ 'ਚ ਦਸ ਦਸ ਬਾਰਾਂ ਬਾਰਾਂ ਵਾਰੀ ਪਿਸ਼ਾਬ, ਉਹ ਵਧੀ ਹੋਈ ਸ਼ੂਗਰ ਦੇ ਨਾਲ ਜਿੱਦਾਂ ਬਾਥਰੂਮ ਜ਼ਿਆਦਾ ਆਉਣਾ ਸ਼ੁਰੂ ਹੋ ਜਾਂਦਾ, ਵਿੱਚ ਪਸ ਸੈੱਲ ਵੀ ਆਉਂਦੇ, ਕਿਸੇ ਨੂੰ ਸਮੈਲ ਆਉਂਦੀ ਹੈ। ਬਾਥਰੂਮ ਦੇ ਵਿੱਚ ਸਭ ਤੋਂ ਵੱਡਾ ਸਾਈਨ ਹੈਗਾ ਜਦੋਂ ਅਸੀਂ ਉੱਥੇ ਬਾਥਰੂਮ ਪਿਸ਼ਾਬ ਕਰਕੇ ਆਉਂਦੇ ਆ ਤੇ ਉੱਥੇ ਕੀੜੀਆਂ ਉਹਦੇ ਉੱਪਰ ਇਕੱਠੀਆਂ ਹੋ ਜਾਂਦੀਆਂ, ਤਾਂ ਇਹਦੇ ਨਾਲ ਕਿਡਨੀ ਜਿਹੜੇ ਖਰਾਬ ਹੋਣ ਦੇ ਸੰਕੇਤ ਵੀ ਮਿਲਦੇ ਹੈਗੇ, ਚਮੜੀ ਤੇ ਇਨਫੈਕਸ਼ਨ, ਵਜਨ ਦਾ ਘਟ ਜਾਣਾ। ਰਿਵਰਸ ਕੀਤੀ ਜਾ ਸਕਦੀ, ਜਿੰਨਾ ਹੋਇਆ ਨੁਕਸਾਨ ਬਾਡੀ ਦੇ ਵਿੱਚ ਉਹਨੂੰ ਵੀ ਇਹ ਠੀਕ ਕੀਤਾ ਜਾ ਸਕਦਾ। ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਤੁਹਾਡਾ ਇੱਥੇ ਪਹੁੰਚਣ ਤੇ, ਤੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਇਹ ਹੈਗਾ ਵਾ ਜਿਹੜਾ ਫੁੱਲ ਵੇਖਣ ਨੂੰ ਕਿੰਨਾ ਵਧੀਆ ਲੱਗ ਰਿਹਾ, ਪਰ ਇਹ ਸਦਾ ਬਹਾਰ ਦਾ ਫੁੱਲ ਆ।
ਠੀਕ ਹੈ, ਸਦਾ ਬਹਾਰ, ਸਦੀ ਬਹਾਰ ਰਹੇਗੀ।
ਸਦਾ ਬਹਾਰ, ਹਾਂਜੀ, ਹਰ ਮੌਸਮ 'ਚ, ਹਰ ਰੁੱਤ ਦੇ ਵਿੱਚ ਤੁਹਾਨੂੰ ਮਿਲੂਗਾ।
ਠੀਕ ਹੈ।
ਤੇ ਇੱਦਾਂ ਹੀ ਖਿੜਿਆ ਹੀ ਮਿਲੂਗਾ। ਤੇ ਇਹਦਾ ਇਹਦੇ ਵਾਸਤੇ ਇਹ ਸ਼ੂਗਰ ਵਾਸਤੇ ਬਹੁਤ ਰਾਮਬਾਣ ਨੁਸਖਾ ਅੱਜ ਦਰਸ਼ਕਾਂ ਨੂੰ ਦੇਵਾਂਗੇ। ਕਲਿਆਣਕਾਰੀ ਤਾਂ ਗਿਆ ਵੀ ਸਾਰੇ ਰੋਗਾਂ ਦਾ ਦਾ ਕਲਿਆਣ ਕਰਦਾ ਵਾ ਇਹ।
ਠੀਕ ਹੈ।
ਬਹੁਤ ਜ਼ਿਆਦਾ ਜਿਹੜੀ ਬਾਡੀ ਦੇ ਵਿੱਚ ਸ਼ੂਗਰ ਵਧੀ ਹੋਈ ਉਹਨੂੰ ਬੈਲੈਂਸ ਕਰਦਾ ਹੈਗਾ, ਜਿੱਦਾਂ ਸਕਿਨ ਪ੍ਰੋਬਲਮ ਨੂੰ ਵੀ ਫਰੂਕੀ ਸਾਹਿਬ ਇਹ ਠੀਕ ਕਰਦਾ ਹੈਗਾ।
ਠੀਕ ਹੈ।
ਤੇ ਸਭ ਤੋਂ ਦੁਨੀਆ ਦਾ ਪਾਵਰਫੁੱਲ ਜਿਹੜਾ ਹੈਗਾ ਬਲੱਡ ਪਿਊਰੀਫਾਇਰ ਵੀ ਹੈ ਇਹ।
ਕਿਆ ਬਾਤ ਹੈ,
ਬਲੱਡ ਨੂੰ ਸਾਫ਼ ਕਰਦਾ ਹੈ। ਸਿੰਪਟਮ ਦੇ ਅਕੋਰਡਿੰਗ ਦੇਖਦੇ ਵੀ ਵੀ ਪੇਸ਼ੈਂਟ ਨੂੰ ਕੀ ਪ੍ਰੋਬਲਮ, ਕੋਈ ਅਸੀਂ ਰਿਪੋਰਟ ਜਾਂ ਕਿਸੇ ਤਰ੍ਹਾਂ ਦਾ ਕੋਈ ਟੈਸਟ ਅਸੀਂ ਨਹੀਂ ਕਰਵਾਉਂਦੇ। ਇਸੇ ਤਰ੍ਹਾਂ ਸ਼ੂਗਰ ਦੀਆਂ ਜਿਹੜੀਆਂ ਅਲਾਮਤਾਂ ਹੈਗੀਆਂ ਦਰਸ਼ਕਾਂ ਨੂੰ ਆਪਾਂ ਦੱਸ ਦਿੰਨੇ ਆ। ਜਿੱਦਾਂ ਮਰੀਜ਼ ਨੂੰ ਭੁੱਖ ਜ਼ਿਆਦਾ ਲੱਗਦੀ, ਵਾਰ-ਵਾਰ ਭੁੱਖ ਲੱਗਦੀ, ਹੁਣ ਖਾਣਾ ਖਾਧਾ ਦੋ ਘੰਟੇ ਬਾਅਦ ਫੇਰ ਭੁੱਖ ਲੱਗ ਗਈ, ਇੱਕ ਤਾਂ ਇਹ ਸਿੰਪਟਮ ਹੁੰਦਾ। ਇੱਕ ਫਰੂਕੀ ਸਾਹਿਬ ਹੁੰਦਾ ਪੇਸ਼ੈਂਟ ਨੂੰ ਜਦੋਂ ਪਿਸ਼ਾਬ ਵਾਰ-ਵਾਰ ਆਈ ਜਾਂਦਾ, ਦਿਨ 'ਚ ਦਸ ਦਸ ਬਾਰਾਂ ਬਾਰਾਂ ਵਾਰੀ ਪਿਸ਼ਾਬ ਜਾਣਾ।
ਉਹਦਾ ਕੀ ਕਾਰਨ ਹੁੰਦਾ ਡਾਕਟਰ ਸਾਹਿਬ?
ਉਹ ਵਧੀ ਹੋਈ ਸ਼ੂਗਰ ਦੇ ਨਾਲ ਜਿੱਦਾਂ ਬਾਥਰੂਮ ਜ਼ਿਆਦਾ ਆਉਣਾ ਸ਼ੁਰੂ ਹੋ ਜਾਂਦਾ, ਵਿੱਚ ਪਸ ਸੈੱਲ ਵੀ ਆਉਂਦੇ, ਕਿਸੇ ਨੂੰ ਸਮੈਲ ਆਉਂਦੀ ਹੈ। ਜਾਂ ਬਾਥਰੂਮ ਦੇ ਵਿੱਚ ਸਭ ਤੋਂ ਵੱਡਾ ਸਾਈਨ ਹੈਗਾ ਜਦੋਂ ਅਸੀਂ ਉੱਥੇ ਬਾਥਰੂਮ ਪਿਸ਼ਾਬ ਕਰਕੇ ਆਉਂਦੇ ਆ ਤੇ ਉੱਥੇ ਕੀੜੀਆਂ ਉਹਦੇ ਉੱਪਰ ਇਕੱਠੀਆਂ ਹੋ ਜਾਂਦੀਆਂ, ਉਹ ਵੀ ਸਮਝ ਲਓ ਉਸ ਸ਼ੂਗਰ ਹੈ।
ਸ਼ੂਗਰ ਦੇ ਜੀ ਜੀ।
ਜਿੱਦਾਂ ਇਹਦੇ ਨਾਲ ਕਿਡਨੀ ਜਿਹੜੇ ਖਰਾਬ ਹੋਣ ਦੇ ਸੰਕੇਤ ਵੀ ਮਿਲਦੇ ਹੈਗੇ, ਚਮੜੀ ਤੇ ਇਨਫੈਕਸ਼ਨ, ਵਜਨ ਦਾ ਘਟ ਜਾਣਾ, ਜਿੱਦਾਂ ਬਲੱਡ ਪ੍ਰੈਸ਼ਰ ਵਧਣਾ ਸ਼ੁਰੂ ਹੋ ਜਾਂਦਾ। ਜਾਂ ਆਪਾਂ ਪਹਿਲਾਂ ਵੀ ਜਾਣਕਾਰੀ ਦਿੱਤੀ, ਜਿਨ੍ਹਾਂ ਦਾ ਬਲੱਡ ਪ੍ਰੈਸ਼ਰ ਵਧ ਰਿਹਾ, ਉਹ ਗੋਲੀ ਖਾ ਰਹੇ ਆ, ਉਹਨਾਂ ਨੂੰ ਸ਼ੂਗਰ ਹੋਊਗੀ ਹੋਊਗੀ। ਬਿਲਕੁਲ ਜੀ, ਉਹ ਦਰਸ਼ਕਾਂ ਨੂੰ ਜਾਣਕਾਰੀ ਦੱਸਿਆ ਸੀ ਵੀ ਨਾ ਤਾਂ ਜਿਹੜਾ ਮਿੱਠਾ ਖਾਣ ਨਾਲ ਸ਼ੂਗਰ ਹੁੰਦੀ ਹੈ, ਨਾ ਮਿੱਠਾ ਛੱਡਣ ਨਾਲ ਸ਼ੂਗਰ ਠੀਕ ਹੁੰਦੀ ਹੈ।
ਠੀਕ ਹੈ।
ਜਦੋਂ ਸਾਡੀ ਬਾਡੀ ਦੇ ਵਿੱਚ ਲੀਵਰ ਫੈਟੀ ਹੁੰਦਾ ਜਾਂ ਕਿਸੇ ਚੀਜ਼ ਨੂੰ ਹਜਮ ਨਹੀਂ ਕਰਦਾ, ਤੇ ਉਹਦੇ ਨਾਲ ਭਾਵੇਂ ਅਸੀਂ ਰੋਟੀਆਂ ਵੀ ਦੋ ਫੁਲਕੇ ਪ੍ਰਸ਼ਾਦੇ ਵਿੱਚ ਦੋ ਖਾ ਲੈਂਦੇ, ਉਹਦੇ ਨਾਲ ਵੀ ਸ਼ੂਗਰ ਲੈਵਲ ਵੱਧ ਜਾਂਦਾ। ਬਲੱਡ ਦੇ ਵਿੱਚ ਫਰੂਕੀ ਸਾਹਿਬ ਜਿੱਦਾਂ ਗਲੂਕੋਜ਼ ਦੀ ਮਾਤਰਾ ਵੱਧ ਜਾਂਦੀ ਹੈ।
ਠੀਕ ਹੈ, ਯਾਨੀ ਕਿ ਮਿੱਠਾ।
ਮਿੱਠਾ, ਹਾਂ, ਮਿੱਠੇ ਦੀ ਮਾਤਰਾ ਵੱਧ ਜਾਂਦੀ ਆ। ਤੇ ਜਿੱਦਾਂ ਅਬਜ਼ੌਰਬ ਬਾਡੀ ਕਰਨੀ ਛੱਡ ਦਿੰਦੀ ਆ, ਇਨਸੂਲਿਨ ਦੀ ਮਾਤਰਾ ਘਟ ਜਾਂਦੀ ਆ, ਜਾਂ ਆਪਣੇ ਜਿਹੜੀ ਪੈਨਕ੍ਰੀਆ ਇਨਸੂਲਿਨ ਘੱਟ ਬਣਾਉਂਦੀ ਹੈਗੀ, ਜੋ ਆਪਾਂ ਖਾਂਦੇ ਆ ਉਹ ਜਿਹੜਾ ਸ਼ੂਗਰ ਲੈਵਲ ਵੱਧ ਜਾਂਦਾ, ਉਹਨੂੰ ਉਹ ਹਜਮ ਨਹੀਂ ਕਰਦੀ ਹੈਗੀ।
ਹੂੰ ਠੀਕ ਹੈ,
ਅੱਜ ਕੱਲ੍ਹ ਦੇ ਸਮੇਂ ਤੁਸੀਂ ਦੇਖਿਆ ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ ਤਾਦਾਦ ਦੇ ਵਿੱਚ ਸ਼ੂਗਰ ਦੇ ਮਰੀਜ਼ ਪਾਏ ਜਾਂਦੇ, ਜੇ ਪੰਜਾਂ ਤੋਂ ਤਿੰਨ ਲੋਕਾਂ ਨੂੰ ਜਿਹੜੀ ਭਾਰਤ ਦੇ ਵਿੱਚ ਸ਼ੂਗਰ ਹੈਗੀ ਆ, ਇੰਨੀ ਵੱਡੀ ਤਾਦਾਦ ਹੈ ਇੰਡੀਆ ਦੇ ਵਿੱਚ।
ਠੀਕ ਹੈ।
ਇਹ ਗਲਤ ਲਾਈਫ ਸਟਾਈਲ ਹੁੰਦਾ ਫਰੂਕੀ ਸਾਹਿਬ, ਇਹਨੂੰ ਆਪਾਂ ਬਿਮਾਰੀ ਨਹੀਂ ਮੰਨ ਸਕਦੇ।
ਹੂੰ
ਜਿੱਦਾਂ ਗਲਤ ਖਾਣ ਪੀਣ ਨਾਲ ਸ਼ੂਗਰ ਦਾ ਲੈਵਲ ਜਿਹੜਾ ਬਾਡੀ ਦੇ ਵਿੱਚ ਵੱਧ ਜਾਂਦਾ ਹੈਗਾ। ਜ਼ਿਆਦਾਤਰ ਹੁਣ ਲੋਕ ਆਪਣੇ, ਅੱਜ ਜਦੋਂ ਦਾ ਤੁਸੀਂ ਦੇਖਿਆ ਇੰਡੀਆ ਦੇ ਵਿੱਚ ਆਪਣੇ ਲੋਕ ਫਾਸਟ ਫੂਡ ਖਾਣ ਲੱਗੇ, ਜਿੱਦਾਂ ਪੀਜ਼ਾ ਪੀਜ਼ਾ ਬਰਗਰ, ਬ੍ਰੈਡ ਵਾਲੀਆਂ ਚੀਜ਼ਾਂ, ਮੱਦਾ ਮੈਦੇ ਵਾਲੀਆਂ ਚੀਜ਼ਾਂ ਲੋਕ ਖਾ ਰਹੇ, ਉਹ ਹਜਮ ਨਹੀਂ ਹੋ ਰਹੀਆਂ।
ਹੂੰ
ਉਹਦੇ ਨਾਲ ਵੀ ਜਿਹੜਾ ਪੈਨਕ੍ਰੀਆ ਸਾਡੀ ਜਿਹੜੀ ਹੈ ਡੈਮੇਜ ਹੋ ਜਾਂਦੀ ਹੈ, ਇਨਸੂਲਿਨ ਬਣਾਉਣਾ ਘੱਟ ਕਰ ਦਿੰਦੀ ਹੈ ਜਾਂ ਬਿਲਕੁਲ ਡੈੱਡ ਹੋ ਜਾਂਦੀ ਹੈ। ਉਹਦੇ ਵਿੱਚ ਫਿਰ ਸ਼ੂਗਰ ਲੈਵਲ ਵੱਧ ਜਾਂਦਾ। ਸ਼ੂਗਰ ਦੇ ਵੀ ਦੋ ਜਿਹੜੇ ਟਾਈਪ ਵਨ, ਟਾਈਪ ਟੂ, ਦੋ ਤਰ੍ਹਾਂ ਦੀ ਸ਼ੂਗਰ ਹੁੰਦੀ। ਟਾਈਪ ਵਨ ਸ਼ੂਗਰ ਜਿਹੜੀ ਹੁੰਦੀ ਜ਼ਿਆਦਾਤਰ ਬੱਚਿਆਂ 'ਚ ਦੇਖੀ ਜਾਂਦੀ ਹੈ। ਉਹਨਾਂ ਦੀ ਪੈਨਕ੍ਰੀਆ ਦੇ ਜਿਹੜੀ ਹੈਗੀ ਆ ਉਹ ਬੀਟਾ ਸੈੱਲ ਨਸ਼ਟ ਹੋ ਜਾਂਦੇ ਆ, ਜਿਹਦੇ ਨਾਲ ਪੈਨਕ੍ਰੀਆ ਇਨਸੂਲਿਨ ਬਣਾਉਣਾ ਬੰਦ ਕਰ ਦਿੰਦੀ ਹੈ ਤੇ ਸ਼ੂਗਰ ਲੈਵਲ ਬਾਡੀ ਦੇ ਵਿੱਚ ਵੱਧ ਜਾਂਦਾ।
ਠੀਕ ਹੈ। ਹੂੰ
ਇਹ ਜ਼ਿਆਦਾਤਰ ਜਿੱਦਾਂ ਅਠਾਰਾਂ ਸਾਲ ਤੋਂ ਛੋਟੇ ਬੱਚਿਆਂ ਦੇ ਵਿੱਚ, ਜਿੱਦਾਂ ਪੰਜ ਸਾਲ ਦੇ, ਅੱਠ ਸਾਲ ਦੇ, ਦਸ ਸਾਲ ਦੇ, ਬਾਰਾਂ ਸਾਲ ਦੇ ਬੱਚਿਆਂ ਨੂੰ ਜ਼ਿਆਦਾਤਰ ਟਾਈਪ ਵਨ ਸ਼ੂਗਰ ਹੁੰਦੀ ਹੈ।
ਠੀਕ ਹੈ। ਹੂੰ ਹੂੰ ਠੀਕ ਕਰਦੇ ਨੇ ਤੁਸੀਂ
ਬਿਲਕੁਲ ਠੀਕ ਕਰਦੇ ਨੇ, ਅਸੀਂ ਇਨਸੂਲਿਨ ਬੰਦ ਕਰਵਾਏ ਹੈਗੇ ਸ਼ੂਗਰ ਦੇ, ਬਿਲਕੁਲ ਕਰਵਾਏ।
ਬੱਚਿਆਂ ਦੇ?
ਸਭ ਤੋਂ ਸਾਡੇ ਕੋਲੇ ਸਭ ਤੋਂ ਛੋਟਾ ਬੱਚਾ ਜਿਹੜਾ ਚਾਰ ਸਾਲ ਦਾ ਯੂਕੇ ਦੇ ਵਿੱਚ ਠੀਕ ਹੋਇਆ ਸੀਗਾ, ਉਹਨੂੰ ਵੀ ਜਿੱਦਾਂ ਹੈਗਾ ਜਨਮ ਵੇਲੇ ਤੋਂ ਹੀ ਸ਼ੂਗਰ ਸੀਗੀ, ਉਹਦਾ ਅਸੀਂ ਜਿੱਦਾਂ ਪੰਤਾਲੀ ਪੰਜਾਹ ਯੂਨਿਟ ਇਨਸੂਲਿਨ ਲੱਗਦਾ ਸੀ, ਅਸੀਂ ਬੰਦ ਕਰਵਾ ਦਿੱਤਾ ਮੈਡੀਸਨ ਨਾਲ। ਟਾਈਪ ਟੂ ਸ਼ੂਗਰ ਜਿਹੜੀ ਆ ਉਹਦੇ ਉਹਦਾ ਜਿਹੜੇ ਉਹ ਜ਼ਿਆਦਾ ਲੋਕਾਂ ਨੂੰ ਹੈਗੀ, ਨੱਬੇ ਤੋਂ ਪਚਾਨਵੇਂ ਪਰਸੈਂਟ ਲੋਕਾਂ ਨੂੰ ਟਾਈਪ ਟੂ, ਜ਼ਿਆਦਾਤਰ ਟਾਈਪ ਟੂ ਹੀ ਹੁੰਦੀ ਫਰੂਕੀ ਸਾਹਿਬ। ਉਹਦੇ ਵਿੱਚ ਜਿਹੜਾ ਬਾਡੀ ਦੇ ਵਿੱਚ ਇਨਸੂਲਿਨ ਤਾਂ ਬਣ ਰਿਹਾ, ਪਰ ਉਹਦੀ ਮਾਤਰਾ ਘੱਟ ਹੁੰਦੀ ਹੈ, ਇਨਸੂਲਿਨ ਜਿਹੜੀ ਪੈਨਕ੍ਰੀਆ ਘੱਟ ਬਣਾ ਰਹੀ ਹੁੰਦੀ ਹੈ, ਉਹਨੂੰ ਟਾਈਪ ਟੂ ਸ਼ੂਗਰ ਕਹਿੰਦੇ ਆ।
ਹੂੰ ਹੂੰ
ਤੇ ਜਾਂ ਜ਼ਿਆਦਾਤਰ ਜਿੱਦਾਂ ਆਪਾਂ ਦੇਖਦੇ ਆ ਵੀ ਜੀਨਸ ਤੋਂ ਵੀ, ਜਿੱਦਾਂ ਵੀ ਪਿਓ ਨੂੰ ਸ਼ੂਗਰ ਹੋ ਗਈ, ਅੱਗੇ ਮੁੰਡੇ ਨੂੰ ਹੋ ਗਈ, ਅੱਗੇ ਉਹਦੇ ਬੱਚਿਆਂ ਨੂੰ ਹੋ ਗਈ, ਇਹ ਇਹ ਚੀਜ਼ ਵੀ ਹੈਗੀ ਆ।
ਠੀਕ ਹੈ। ਹੂੰ ਜੀਨਸ ਟੂ ਜੀਨਸ ਵੈਰੀ ਕਰਦੇ ਨੇ।
ਜੀਨਸ ਤੋਂ ਜੀਨਸ ਵੈਰੀ ਕਰਦੇ ਆ, ਜਾਂ ਹਾਈ ਬੀਪੀ ਨਾਲ ਸ਼ੂਗਰ ਹੋ ਜਾਂਦੀ ਹੈ, ਤੀਸਰਾ ਗਲਤ ਲਾਈਫ ਸਟਾਈਲ ਨਾਲ ਹੋ ਜਾਂਦੀ ਹੈ, ਜ਼ਿਆਦਾ ਓਵਰਵੇਟ ਨਾਲ ਸ਼ੂਗਰ ਹੋ ਜਾਂਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆਪਾਂ ਨੂੰ ਮੇਨਟੇਨ ਕਰਕੇ ਰੱਖਣੀਆਂ ਪੈਣਗੀਆਂ।
ਹੂੰ
ਫਰੂਕੀ ਸਾਹਿਬ, ਜਿਹੜੀ ਸ਼ੂਗਰ ਆ ਨਾ, ਇਹ ਘੁਣ ਵਾਂਗ ਬਾਡੀ ਨੂੰ ਖਤਮ ਕਰ ਦਿੰਦੀ ਹੈ।
ਹੂੰ
ਸਾਰੇ ਸਰੀਰ ਦੇ ਕੱਲੇ ਕੱਲੇ ਅੰਗ ਦੇ ਉੱਪਰ ਇਹਦਾ ਬੁਰਾ ਪ੍ਰਭਾਵ ਪੈਂਦਾ, ਨਿਗਾਹ ਵੀ ਘਟਦੀ ਹੈ, ਲੀਵਰ ਵੀ ਡੈਮੇਜ ਹੁੰਦਾ, ਲੱਤਾਂ ਬਾਹਾਂ ਦੀਆਂ ਨਸਾਂ ਵੀ ਜਿਹੜੀਆਂ ਕਮਜ਼ੋਰ ਹੁੰਦੀਆਂ, ਹਾਰਟ, ਕਿਡਨੀ, ਲੀਵਰ ਸਭ ਤੇ ਇਹਦਾ ਬੁਰਾ ਅਸਰ ਪੈਂਦਾ।
ਹੂੰ ਹੂੰ
ਪਰ ਉਹ ਤੋਂ ਜ਼ਿਆਦਾ ਲੋਕ ਉਹ ਜ਼ਿਆਦਾ ਬਿਮਾਰ ਹੁੰਦੇ ਨੇ ਜਿਹੜੇ ਸ਼ੂਗਰ ਦੀਆਂ ਗੋਲੀਆਂ ਜਾਂ ਇਨਸੂਲਿਨ ਨਾਲ ਇਹਨੂੰ ਬੈਲੈਂਸ ਕਰਦੇ ਹੈਗੇ। ਜੇ ਆਯੁਰਵੇਦ ਦੇ ਤਰੀਕੇ ਨਾਲ ਜਾਂ ਇਲੈਕਟ੍ਰੋਪੈਥੀ ਜਿਹਦਾ ਬਹੁਤ ਵਧੀਆ ਇਲਾਜ ਹੈ, ਜੇ ਇਹ ਕਰਵਾਇਆ ਜਾਵੇ ਤੇ ਜਿੰਨੀ ਵੀ ਡੈਮੇਜ ਕੀਤਾ ਹੋਇਆ ਸ਼ੂਗਰ ਦੇ ਅੰਦਰ, ਉਹ ਸਾਰੇ ਦੀ ਭਰਪਾਈ ਜਿਹੜੀ ਇਲੈਕਟ੍ਰੋਪੈਥੀ ਕਰ ਰਿਵਰਸ ਕੀਤੀ ਜਾ ਸਕਦੀ, ਜਿੰਨਾ ਹੋਇਆ ਨੁਕਸਾਨ ਬਾਡੀ ਦੇ ਵਿੱਚ ਉਹਨੂੰ ਵੀ ਇਹ ਠੀਕ ਕੀਤਾ ਜਾ ਸਕਦਾ।
ਓਕੇ।
ਹਜ਼ਾਰਾਂ ਪੇਸ਼ੈਂਟ ਜਿਹੜੇ ਹੈਗੇ ਲਾਭ ਲੈ ਚੁੱਕੇ ਆ।
ਹੂੰ
ਜਿੱਦਾਂ ਜਿੱਦਾਂ ਅਸੀਂ ਪੇਸ਼ੈਂਟ ਨੂੰ ਵੀਹ ਦਿਨ ਦੀ ਵੀ ਮੈਡੀਸਨ ਦਿੰਦੇ ਫਰੂਕੀ ਸਾਹਿਬ, ਤੇ ਉਹ ਅਗਲੀ ਵਾਰ ਵੀਹ ਦਿਨ ਬਾਅਦ ਜਾ ਕੇ ਸਾਨੂੰ ਕਹਿੰਦਾ ਪੰਜ ਸੌ ਸ਼ੂਗਰ ਵਾਲਾ ਵੀ ਤੁਹਾਡੇ ਸਾਹਮਣੇ ਕਿੰਨੇ ਟੈਸਟੀਮੋਨੀਅਲ ਦਿੱਤੇ ਹੈਗੇ, ਕਹਿੰਦਾ ਹੁਣ ਤਾਂ ਦੋ ਸੌ ਤੇ ਆ ਗਈ, ਕਹਿੰਦਾ ਡੇਢ ਸੌ ਤੇ ਆ ਗਈ ਹੈ।
ਹੂੰ ਹੂੰ ਹੂੰ
ਕਿਸੇ ਨੂੰ ਚਾਲੀ ਦਿਨ ਬਾਅਦ ਜਾ ਕੇ ਬਿਲਕੁਲ ਨਾਰਮਲ ਹੋ ਜਾਂਦੀ, ਕਿਸੇ ਨੂੰ ਵੀਹ ਦਿਨ ਬਾਅਦ ਜਾ ਕੇ ਨਾਰਮਲ ਹੋ ਜਾਂਦੀ ਹੈ।
<laughs>
ਬਾਕੀ ਹੁਣ ਤਾਂ ਐਡਵਾਂਸ ਜਿਹੜੀਆਂ ਹੈਗੇ ਅਰਕ ਆਪਣੇ ਕੋਲੇ ਆ ਗਏ ਹੈਗੇ, ਉਹ ਟੈਬਲੇਟ ਨਾਲੋਂ ਵੀ ਪਹਿਲਾਂ ਕੰਮ ਕਰਦੇ ਆ ਸ਼ੂਗਰ ਨੂੰ ਬੈਲੈਂਸ ਕਰਨ।
ਹੂੰ। ਜੀ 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 ਜੀ।
ਦੇਖੋ, ਜਿੱਦਾਂ ਸਦਾ ਬਹਾਰ ਦਾ ਅਰਕ ਹੈਗਾ ਵਾ, ਜਾਣਕਾਰੀ ਦੱਸ ਦਿੰਦੇ ਆ, ਸਦਾ ਬਹਾਰ ਦੇ ਫੁੱਲ ਆ, ਇਹ ਫੁੱਲਾਂ ਤੋਂ ਇਹਦਾ ਅਰਕ ਤਿਆਰ ਕੀਤਾ ਗਿਆ ਹੈਗਾ।
ਠੀਕ ਹੈ।
ਅਸੀਂ ਸ਼ੂਗਰ ਜਿਹੜਾ ਹੁਣ ਪੇਸ਼ੈਂਟ ਕਈ ਵਾਰੀ ਸਾਨੂੰ ਸਵਾਲ ਕਰ ਦਿੰਦੇ ਵੀ ਟੈਬਲੇਟ ਤੋਂ ਪਹਿਲਾਂ ਤੁਸੀਂ ਕਿੱਦਾਂ ਕਰ ਸਕਦੇ ਹੋ, ਤੇ ਬੈਠ ਕੇ ਇੱਥੇ ਪੇਸ਼ੈਂਟ ਦੇ ਜਿੱਦਾਂ ਅਸੀਂ ਸ਼ੂਗਰ ਚੈੱਕ ਕਰਦੇ ਨੇ, ਚਾਰ ਸੌ ਸਾਢੇ ਚਾਰ ਸੌ ਆ ਗਈ ਮੰਨ ਲਓ, ਇਹਦੀਆਂ ਪੰਜ ਬੂੰਦਾਂ ਇਦਾਂ ਸਿੱਧੀਆਂ ਜੀਭ ਤੇ ਪਾ ਦੇਣੀਆਂ ਹੈਗੀਆਂ। ਇਦਾਂ
ਅੱਛਾ।
ਇਦਾਂ ਪੰਜ ਬੂੰਦਾਂ ਜੀਭ ਤੇ ਪਾ ਤੀਆਂ, ਜਦੋਂ ਅੱਧੇ ਘੰਟੇ ਬਾਅਦ ਤੁਸੀਂ ਚੈੱਕ ਕਰੋਗੇ ਤਾਂ ਸ਼ੂਗਰ ਬਿਲਕੁਲ ਨਾਰਮਲ ਹੋਊਗੀ, ਜਿੱਦਾਂ ਆਪਾਂ ਟੈਬਲੇਟ ਨਾਲ ਇਹਨੂੰ ਨਾਰਮਲ ਕਰਦੇ ਹਾਂ। ਇੰਨਾ ਪਾਵਰਫੁਲ ਅਰਕ ਹੈ। ਹਾਂਜੀ ਹਾਂਜੀ। ਸ਼ੂਗਰ ਦੇ ਨਾਲ ਫਰੂਕੀ ਸਾਹਿਬ ਸਭ ਤੋਂ ਜ਼ਿਆਦਾ ਬੁਰਾ ਪ੍ਰਭਾਵ ਕਿਡਨੀਆਂ ਤੇ ਪੈਂਦਾ। ਅਸੀਂ ਪੇਸ਼ੈਂਟ ਦੇਖੇ ਆ ਬਹੁਤ ਜ਼ਿਆਦਾ ਜਿਨ੍ਹਾਂ ਦਾ ਜਿਹੜਾ ਕ੍ਰੀਏਟਿਨਾਈਨ ਲੈਵਲ ਵਧਿਆ ਹੈਗਾ, ਬਾਥਰੂਮ ਉਹਨਾਂ ਨੂੰ ਘੱਟ ਆ ਰਿਹਾ, ਨਾਲ ਬਲੱਡ ਯੂਰੀਆ ਵੱਧ ਗਿਆ ਹੈਗਾ।
ਠੀਕ ਹੈ।
ਜਦੋਂ ਬਾਥਰੂਮ ਘੱਟ ਆ ਜਾਂਦਾ, ਫਿਰ ਪੈਰਾਂ ਤੇ ਸਵੈਲਿੰਗ ਆ ਜਾਂਦੀ ਫਰੂਕੀ ਸਾਹਿਬ, ਫਿਰ ਜਿਹੜਾ ਪੇਸ਼ੈਂਟ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ। ਫਿਰ ਜੇ ਉਹ ਡਾਕਟਰਾਂ ਤੋਂ ਇਲਾਜ ਕਰਵਾ ਲਿਆ ਐਲੋਪੈਥੀ ਦਾ, ਉਹ ਫਿਰ ਇਹ ਦੇਖੋ ਕਿੰਨੀ ਵੱਡੀ ਸਮੱਸਿਆ ਖੜੀ ਹੁੰਦੀ ਪੇਸ਼ੈਂਟ ਨੂੰ।
ਹੂੰ ਹੂੰ।
ਫਿਰ ਉਹ ਕਹਿੰਦੇ ਤੁਸੀਂ ਪਾਣੀ ਅੱਧਾ ਲੀਟਰ ਪੀਣਾ, ਇੱਕ ਲੀਟਰ ਪੀਣਾ। ਦੇਖੋ, ਆਪਾਂ ਖਾਣਾ ਤਾਂ ਖਾ ਖਾਧੇ ਤੋਂ ਬਿਨਾਂ ਸਾਰ ਸਕਦੇ, ਪਰ ਪਾਣੀ ਤੋਂ ਬਿਨਾਂ ਕਿੱਦਾਂ ਸਾਰ ਸਕਦੇ? ਸਾਡੇ ਕੋਲ ਪੇਸ਼ੈਂਟ ਆਉਂਦੇ, ਦੇਖੋ ਜੀ, ਕਹਿੰਦੇ ਇੱਕ ਲੀਟਰ ਪਾਣੀ ਦਿਨ ਚ ਪੀਂਦੇ ਆ। ਫਿਰ ਅਸੀਂ ਉਹਨੂੰ ਜਦੋਂ ਮੈਡੀਸਨ ਦਿੰਦੇ, ਆਪਣੀ ਮੈਡੀਸਨ ਵੀ ਹੁਣ ਜੇ ਅਸਕਰ ਚਾਰ ਪੰਜ ਸ਼ੀਸ਼ੀਆਂ ਇਹਨਾਂ ਨਾਲ ਪਾਣੀ ਪਾ ਕੇ ਲੈਣੀਆਂ, ਤੇ ਦਿਨ ਚ ਦੋ ਵਾਰੀ ਲਈ, ਫੇਰ ਵੀ ਅੱਧਾ ਲੀਟਰ ਪਾਣੀ ਤੇ ਚਲਿਆ ਗਿਆ।
ਹੂੰ। ਠੀਕ ਹੈ। ਹਾਂਜੀ।
ਫਿਰ ਪੇਸ਼ੈਂਟ ਕਹਿਣਗੇ ਅਸੀਂ ਤਾਂ ਇੱਕ ਲੀਟਰ ਪਾਣੀ ਪੀਣਾ ਹੈਗਾ, ਤੇ ਫਿਰ ਹੁਣ ਕਿੱਦਾਂ ਕਰੀ? ਇਹਦੇ ਨਾਲ ਫਿਰ ਪਾਣੀ ਵੀ ਹਜਮ ਹੁੰਦਾ ਵਾ, ਬਾਥਰੂਮ ਵੀ ਪੂਰਾ ਆਉਂਦਾ ਹੈਗਾ। ਇਹ ਨਹੀਂ ਗੱਲ ਵੀ ਕਿਡਨੀਆਂ ਨੂੰ ਇਹ ਠੀਕ ਨਹੀਂ ਕਰਦੀ ਹੈਗੀ।
ਓਕੇ। ਠੀਕ ਹੈ, ਠੀਕ ਹੈ।
ਹਾਂਜੀ, ਇਹ ਫਰੂਕੀ ਸਾਹਿਬ ਡਾਇਬਟੀਜ਼ ਕਿਉਰ ਕਿੱਟ ਹੈਗੀ ਹੈ।
ਹੂੰ।
ਇਹਦੇ ਵਿੱਚ ਜਿੱਦਾਂ ਦੇਖੋ ਚਾਰ ਚੀਜ਼ਾਂ ਆਪਣੀਆਂ ਸਾਰੀਆਂ ਜਿੰਨੀਆਂ ਵੀ ਬੀਪਰ ਬੀਪੀ, ਸ਼ੂਗਰ, ਜਿੱਦਾਂ ਸਾਰੇ ਤਰ੍ਹਾਂ ਦੀ ਮੈਡੀਸਨ ਆਪਣੀ ਚਾਰ ਚਾਰ ਸ਼ੀਸ਼ੀਆਂ ਦੀ ਕਿੱਟ ਹੁੰਦੀ ਆ।
ਅੱਛਾ।
ਆਹ ਦੇਖੋ, ਜਿੱਦਾਂ ਨੰਬਰ ਲਾਏ ਹੈਗੇ, ਚਾਰ ਸ਼ੀਸ਼ੀਆਂ ਹੈਗੀਆਂ, ਇੱਕ, ਦੋ, ਤਿੰਨ, ਇਦਾਂ ਚਾਰ।
ਠੀਕ ਹੈ। ਠੀਕ ਹੈ।
ਇਹਨਾਂ ਚਾਰਾਂ ਚੋਂ ਵੀਹ ਵੀਹ ਡ੍ਰੌਪ ਸਵੇਰੇ ਸ਼ਾਮ ਲੈਣੇ ਹੈਗੇ ਦਸ ਦਸ ਮਿੰਟ ਦੇ ਫਰਕ ਨਾਲ।
ਠੀਕ ਹੈ।
ਸ਼ੂਗਰ ਨੂੰ ਇਹ ਵੀ ਜੜ ਤੋਂ ਬਿਲਕੁਲ ਠੀਕ ਕਰ ਦੂਗੀ। ਅਸੀਂ ਇਹਦੇ 'ਚ ਡਾਇਬਟੀਜ਼ ਕੇਅਰ ਨਹੀਂ ਲਿਖਿਆ, ਨਾ ਡਾਇਬਟੀਜ਼ ਮੈਨੇਜ ਲਿਖਿਆ, ਇਸੇ ਕਰਕੇ ਡਾਇਬਟੀਜ਼ ਨੂੰ ਕਿਉਰ ਕਰਨ ਵਾਲੀ ਕਿੱਟ ਲਿਖਿਆ, ਕਿਉਰ ਕਰੂਗੀ, ਬਿਲਕੁਲ ਠੀਕ ਕਰੂਗੀ।
ਜੀ ਜੀ। ਕਿੰਨੇ ਦਿਨਾਂ ਚ ਜੀ?
ਵੀਹ ਦਿਨ ਦੇ ਵਿੱਚ ਇਹ ਸ਼ੂਗਰ ਲੈਵਲ ਬਿਲਕੁਲ ਬੈਲੈਂਸ ਕਰ ਦਿੰਦੀ ਹੈਗੀ।
ਹੂੰ ਹੂੰ ਹੂੰ।
ਜਿੰਨਾ ਮਰਜ਼ੀ ਸ਼ੂਗਰ ਵਧੀ ਹੋਵੇ, ਇਹਨੇ ਬਿਲਕੁਲ ਨਾਰਮਲ ਕਰ ਦੇਣੀ ਹੈ। ਜੇ ਕੋਈ ਟੈਬਲੇਟ ਦੋ ਖਾ ਰਿਹਾ, ਉਹਨੂੰ ਅੱਠ ਦਸ ਦਿਨ ਦੇ ਵਿੱਚ ਇੱਕ ਟੈਬਲੇਟ ਤੇ ਲੈ ਆਉਣਾ, ਤੇ ਵੀਹ ਦਿਨ ਬਾਅਦ ਜਿਹੜੀ ਇਹ ਟੈਬਲੇਟ ਵੀ ਬੰਦ ਹੋ ਜਾਂਦੀ। ਦਰਸ਼ਕਾਂ ਦੀ ਜਾਣਕਾਰੀ ਲਈ ਦਿਖਾ ਦਿੰਦੇ ਆ, ਦੇਖੋ ਸੁੱਕੇ ਹੋਏ ਸਦਾਬਹਾਰ ਦੇ ਫੁੱਲ ਆ। ਹਾਂਜੀ ਹਾਂਜੀ ਹਾਂਜੀ, ਇਹ ਸੁਕਾਏ ਹੋਏ ਆ ਸਦਾਬਹਾਰ ਦੇ ਫੁੱਲ।
ਓਕੇ, ਮਤਲਬ ਇਹ ਫੁੱਲ ਤੁਸੀਂ ਸੁਕਾਏ ਹੋਏ ਨੇ।
ਇਹਨੂੰ ਇਦਾਂ ਲੈ ਲੈਣਾ, ਪਸਾਰੀ ਕੋਲੋਂ ਵੀ ਮਿਲ ਜਾਣਗੇ, ਨਹੀਂ ਤੇ ਘਰੋਂ ਲੈ ਕੇ ਤੁਸੀਂ ਨਾ ਧੁੱਪੇ ਸੁਕਾ ਲਓ ਇਹਨੂੰ, ਸੁਕਾ ਕੇ ਰੱਖ ਲੈਣੇ ਹੈਗੇ।
ਠੀਕ ਹੈ। ਠੀਕ ਹੈ।
ਇਹਨੂੰ ਇਦਾਂ ਆਪਾਂ ਗ੍ਰਾਈਂਡਰ 'ਚ ਪਾ ਲੈਣਾ। ਦਰਸ਼ਕਾਂ ਨੂੰ ਆਪਾਂ ਬਣਾ ਕੇ ਨੁਸਖਾ ਦੱਸ ਦਿੰਨੇ ਆ। ਪੀਸ ਲੈਣਾ, ਦੇਖੋ ਇਦਾਂ ਗ੍ਰਾਈਂਡਰ 'ਚ ਪਾ ਕੇ ਸੁੱਕੇ ਹੋਏ ਫੁੱਲਾਂ ਨੂੰ ਆਪਾਂ ਗ੍ਰਾਈਂਡ ਕਰ ਲੈਣਾ।
ਠੀਕ ਹੈ। ਠੀਕ ਹੈ।
ਇਦਾਂ ਪਾ ਲਿਆ ਆਪਾਂ ਗ੍ਰਾਈਂਡਰ 'ਚ, ਇਹਨੂੰ ਆਪਾਂ ਗ੍ਰਾਈਂਡ ਕਰ ਲੈਣਾ।
ਠੀਕ ਹੈ ਜੀ।
ਗ੍ਰਾਈਂਡ ਕਰਕੇ ਦਰਸ਼ਕਾਂ ਨੂੰ ਦਿਖਾ ਦਿੰਨੇ ਆ।
ਠੀਕ ਹੈ, ਸਾਰਾ ਨੁਸਖਾ ਹੀ ਬਣਾ ਕੇ ਦਿਖਾ ਦੇਣਾ ਜੀ।
ਹਾਂਜੀ ਹਾਂਜੀ, ਸਾਰਾ ਨੁਸਖਾ ਆਪਾਂ ਬਣਾ ਕੇ ਦਰਸ਼ਕਾਂ ਦੇ ਸਾਹਮਣੇ ਆਪਾਂ ਦਿਖਾ ਦਿੰਦੇ ਆ।
ਜੀ। ਠੀਕ ਹੈ।
ਦੇਖੋ ਹੁਣ ਪਾ ਲਿਆ ਇਹਨੂੰ, ਏਦਾਂ ਗ੍ਰਾਈਂਡ ਕਰ ਲੈਣਾ ਵਾ।
ਜੀ ਜੀ ਜੀ।
ਇਹਨੂੰ ਬਸ ਬਿਲਕੁਲ ਝਾਟ ਪਾਟ ਆ ਵੇਖੋ ਪਾਊਡਰ ਬਣ ਗਿਆ।
ਠੀਕ ਹੋ ਗਿਆ।
ਪਾਊਡਰ ਬਣੇ ਤੋਂ ਬਾਅਦ ਇਹਨੂੰ ਆਪਾਂ ਦੇਖੋ ਕੱਢ ਲੈਣਾ ਹੈਗਾ, ਇਹਦੇ ਵਿੱਚ ਇੱਕ ਬਾਉਲ ਦੇ ਵਿੱਚ ਕੱਢ ਲਿਆ।
ਠੀਕ ਹੈ।
ਆ ਦੇਖੋ।
ਕੀ ਬਾਤ ਹੈ, ਕੀ ਬਾਤ ਹੈ। ਇਹ ਪਾਊਡਰ ਦਾ ਰੂਪ ਬਣ ਗਿਆ ਜੀ।
ਹਾਂਜੀ, ਪਾਊਡਰ ਦੇ ਰੂਪ। ਤੇ ਕੋਸੇ ਪਾਣੀ ਨਾਲ ਇਹਨੂੰ ਦੇਖੋ ਫਰੂਕੀ ਸਾਹਿਬ, ਡੋਜ਼ ਵੀ ਦੀ ਦਰਸ਼ਕਾਂ ਨੂੰ ਦੱਸ ਦਿੰਦੇ ਆ।
ਠੀਕ ਹੈ।
ਲਓ, ਇੰਨਾ ਇੱਕ ਚਮਚ ਸਵੇਰੇ ਲੈ ਲੈਣਾ ਖਾਲੀ ਪੇਟ, ਇੱਕ ਚਮਚ ਸ਼ਾਮ ਨੂੰ ਖਾਣਾ ਖਾਣ ਤੋਂ ਅੱਧਾ ਘੰਟਾ ਪਹਿਲਾਂ ਲੈਣਾ ਹੈਗਾ।
ਠੀਕ ਹੈ। ਅੱਛਾ, ਅੱਧਾ ਘੰਟਾ ਪਹਿਲਾਂ।
ਹਾਂਜੀ ਹਾਂਜੀ, ਦਸ ਤੋਂ ਪੰਦਰਾਂ ਦਿਨ ਦੇ ਵਿੱਚ ਵਿੱਚ ਇਹ ਵੀ ਸ਼ੂਗਰ ਨੂੰ ਮੈਨੇਜ ਕਰ ਦੂਗਾ ਬਿਲਕੁਲ।